ਪੂਜਾ ਕਿਵੇਂ ਆ?
ਸੋਸ਼ਲ ਮੀਡੀਆ ਤੇ ਸਾਬਕਾ cm charanjit Singh channi ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜੋ ਹੋ ਰਹੀ ਆ bibi jagir kaur ਨਾਲ। ਬਿਲਕੁਲ ਇੱਕ ਅਜਿਹਾ ਸੀਐਮ ਜਿਹਨੇ ਬੱਕਰੀਆਂ ਚਾਰਨ ਤੋਂ ਲੈ ਕੇ ਬੱਸ ਚਲਾਉਣ ਤੱਕ ਦਾ ਕੰਮ ਕੀਤਾ, ਕੋਈ ਕੰਮ ਛੱਡਿਆ ਹੀ ਨਹੀਂ ਸਿਰਫ ਹੈਲੀਕਾਪਟਰ ਜਹਾਜ਼ ਚਲਾਏ ਤੋਂ ਬਿਨਾਂ। ਤਾਂ ਉਹਨਾਂ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ, ਜਿਸ ਦੇ ਵਿੱਚ ਚਰਨਜੀਤ ਸਿੰਘ ਚੰਨੀ bibi jagir kaur ਦੇ ਨਾਲ ਹੱਸਦੇ ਹੋਏ ਦਿਖਾਈ ਦੇ ਰਹੇ ਨੇ ਤੇ ਚਿਹਰੇ ਉੱਤੇ ਹੱਥ ਲਾਉਂਦੇ ਹੋਏ ਦਿਖਾਈ ਦੇ ਰਹੇ ਨੇ। ਤੁਹਾਡੇ ਨਾਲ ਉਹ ਵੀਡੀਓ ਸਾਂਝੀ ਕਰ ਰਹੇ ਹਾਂ ਜੋ ਸੋਸ਼ਲ ਮੀਡੀਆ ਤੇ ਗੀਤ ਲਾ ਕੇ ਸ਼ੇਅਰ ਕੀਤੀ ਜਾ ਰਹੀ ਹੈ, ਪੂਜਾ ਕਿਵੇਂ ਆ। ਤੁਸੀਂ ਵੀ ਦੇਖੋ ਸਾਬਕਾ cm charanjit channi ਦੀ ਇਹ ਛੋਟੀ ਜਿਹੀ ਕਲਿੱਪ।